ਮੈਂ ਤੁਹਾਡਾ ਪੱਤਰਕਾਰ Bhinder Maan. ਅੱਜ ਤੁਹਾਨੂੰ ਦੱਸਦੇ ਆਂ, ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦੇ ਨੇ, ਉਹਨਾਂ ਦਾ ਪੈਸਾ ਕਿੱਧਰ ਨੂੰ ਜਾ ਰਿਹਾ। ਇਹ ਅਖਬਾਰ 26 ਦਸੰਬਰ 2024 ਦਾ ਹੈ, ਅਜੀਤ ਅਖਬਾਰ ਹੈ। ਇਹਦੇ ਵਿੱਚ ਸ਼ਹੀਦੀ ਜੋੜ ਮੇਲ ਮੌਕੇ ਇਸ਼ਤਿਹਾਰ ਲੱਗਿਆ ਵਾ। ਇਹ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਆਹ ਇਸ਼ਤਿਹਾਰ ਹੈ ਜੀ, ਆਹ ਇਸ਼ਤਿਹਾਰ ਲੱਗਿਆ ਵਾ, ਗੁਰਦੁਆਰਾ ਨੌਵੀਂ ਪਾਤਸ਼ਾਹੀ ਭਗੜਾਣਾ, ਜੋ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ ਹੈ, ਇਹ ਉਹ ਇਸ਼ਤਿਹਾਰ ਲੱਗਿਆ ਹੋਇਆ। ਤੇ ਹੋਰ ਨਾਲ ਹੀ ਤੁਹਾਨੂੰ ਇੱਕ ਅਖਬਾਰ ਹੋਰ ਦਿਖਾਉਂਦੇ ਆ। ਇਹ ਵੀ 27 ਦਸੰਬਰ ਦਾ 2024 ਦਾ ਜਗਬਾਣੀ ਸ਼ਹੀਦੀ ਜੋੜ ਮੇਲ ਮੌਕੇ ਦਾ। ਇਹਦੇ ਵਿੱਚ ਵੀ ਇਹ ਜਿਹੜਾ ਇਸ਼ਤਿਹਾਰ ਲੱਗਿਆ ਵਾ, ਆਹ ਦੇਖੋ ਇਸ਼ਤਿਹਾਰ, ਨੌਵੀਂ ਪਾਤਸ਼ਾਹੀ ਭਗੜਾਣਾ ਇਸ਼ਤਿਹਾਰ ਲੱਗਿਆ ਵਾ, ਗੁਰਦੁਆਰਾ ਭਗੜਾਣਾ ਨੌਵੀਂ ਪਾਤਸ਼ਾਹੀ। ਤੇ ਇਹ ਇੱਕ ਅਖਬਾਰ ਆ ਗਿਆ ਜੀ, ਇਹ ਹੈ ਜੀ 19 ਅਪ੍ਰੈਲ ਦਾ ਜੀ। ਆ ਜਿਹੜੇ ਅਪ੍ਰੈਲ ਮਹੀਨਾ ਚੱਲ ਰਿਹਾ, ਇਸੇ ਮਹੀਨੇ ਦਾ ਜੀ ਇਹ 19 ਅਪ੍ਰੈਲ ਦਾ। ਇਹਦੇ ਵਿੱਚ ਵੀ ਆ ਇਸ਼ਤਿਹਾਰ ਲੱਗਿਆ ਵਾ ਜੀ। ਆ ਦੇਖੋ ਤੁਸੀਂ, ਕਾਫੀ ਵੱਡਾ ਇਸ਼ਤਿਹਾਰ ਲੱਗਿਆ ਵਾ, ਇਸ਼ਤਿਹਾਰ ਲੱਗਿਆ ਵਾ। ਜਿਹੜਾ ਗੁਰਦੁਆਰਾ ਨੌਵੀਂ ਪਾਤਸ਼ਾਹੀ ਭਗੜਾਣਾ ਹੈ, ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਕੀ ਮਜਬੂਰੀ ਪੈ ਗਈ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ, ਨੌਵੀਂ ਪਾਤਸ਼ਾਹੀ ਦੇ ਪ੍ਰਬੰਧਕਾਂ ਨੂੰ, ਵੀ ਜਿਹੜਾ ਸੰਗਤ ਦਾ ਪੈਸਾ ਏ, ਭਗੜਾਣਾ ਗੁਰਦੁਆਰਾ ਸਾਹਿਬ ਦਾ ਪੈਸਾ ਏ ਨੌਵੀਂ ਪਾਤਸ਼ਾਹੀ ਦਾ, ਉਹ ਪੱਤਰਕਾਰਾਂ ਨੂੰ ਵੰਡਣਾ ਪੈ ਰਿਹਾ। ਤੁਸੀਂ ਸ਼ਹੀਦੀ ਜੋੜ ਮੇਲ ਮੌਕੇ ਵੀ ਪੱਤਰਕਾਰਾਂ ਨੂੰ ਵੰਡਿਆ ਤੇ ਹੁਣ ਫੇਰ ਵੰਡ ਰਹੇ ਹੋ। ਕੀ ਮਜਬੂਰੀ ਹੋ ਗਈ ਸੰਗਤ ਦਾ ਪੈਸਾ? ਜਿਹੜੇ ਇੱਥੇ ਪ੍ਰਬੰਧਕ ਲਾਏ ਵੇ ਨੇ, ਇਹ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨੇ, ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਦੇ ਨਜ਼ਦੀਕੀ ਬੰਦੇ ਲੱਗੇ ਹੋਏ ਨੇ। ਜਿਵੇਂ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਫੋਨ ਆਉਂਦੇ ਨੇ ਵੀ ਇਹ ਪੈਸਾ ਦੇ ਦਿਓ ਫਲਾਣੇ ਪੱਤਰਕਾਰ ਨੂੰ, ਦੇ ਦਿਓ ਫਲਾਣੇ ਪੱਤਰਕਾਰ ਨੂੰ, ਇਸ਼ਤਿਹਾਰਾਂ ਦੇ ਵਿੱਚ ਜਾ ਰਿਹਾ ਹੈ। ਮੈਂ ਭਗੜਾਣਾ, ਦਾਦੂ ਮਾਜਰਾ, ਝਾਮਪੁਰ, ਬਡਾਲੀ ਮਾਈਕੀ, ਕੰਮੋ ਮਾਜਰਾ, ਆਪਣਾ ਭੁਆਖੜੀ, ਨਰਾਇਣਾ, ਨੱਤਿਆਂ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ, ਜ਼ਿਆਦਾਤਰ ਉਹੀ ਜਾਂਦੇ ਨੇ। ਭਾਈ ਦੇਖੋ, ਤੁਹਾਨੂੰ ਦੱਸ ਰਿਹਾ ਮੈਂ ਵੀ ਗੁਰਦੁਆਰਾ ਨੌਵੀਂ ਪਾਤਸ਼ਾਹੀ ਦਾ ਜਿਹੜਾ ਤੁਸੀਂ ਇੱਕ ਇੱਕ 10-10 ਰੁਪਈਏ, ਜਿੰਨੇ ਵੀ ਸ਼ਰਧਾ ਹੁੰਦੀ ਹੈ, ਕੋਈ ਹਜ਼ਾਰਾਂ ਕਰਦਾ, ਕੋਈ ਲੱਖਾਂ ਕਰਦਾ, ਉਹ ਪੈਸਾ ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਜਾ ਰਿਹਾ? ਅਖਬਾਰਾਂ ਰਾਹੀਂ ਇਸ਼ਤਿਹਾਰਾਂ ਦੇ ਕੇ ਪੱਤਰਕਾਰਾਂ ਨੂੰ ਖੁਸ਼ ਕੀਤਾ ਜਾ ਰਿਹਾ ਹੈ, ਅਖਬਾਰਾਂ ਨੂੰ ਖੁਸ਼ ਕੀਤਾ ਜਾ ਰਿਹਾ ਹੈ।
ਤੇ ਮਾੜਾ ਜਿਹਾ ਇਹਦੇ ਬਾਰੇ ਸੋਚ ਵਿਚਾਰ ਜ਼ਰੂਰ ਸੋਚਿਓ ਵੀ ਜਿਹੜਾ ਤੁਸੀਂ ਬਹੁਤ ਹੀ ਸ਼ਰਧਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਪੈਸਾ ਚੜਾ ਕੇ ਆਉਂਦੇ ਹੋ, ਇਹ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਇਹ ਬੰਦੇ ਲਗਾਏ ਹੋਏ ਨੇ, ਇਹ ਕਿਵੇਂ ਲੁਟਾਈ ਕਰ ਰਹੇ ਨੇ ਤੁਹਾਡੇ ਪੈਸੇ ਦੀ, ਕਿਵੇਂ ਲੁਟਾਈ ਹੋ ਰਹੀ ਹੈ। ਸੁਚੇਤ ਹੋ ਜਾਓ ਇਹਨਾਂ ਪ੍ਰਬੰਧਕਾਂ ਤੋਂ ਤੇ ਸੁਚੇਤ ਹੋ ਜਾਓ ਇਹਨਾਂ ਅਕਾਲੀ ਲੀਡਰਾਂ ਤੋਂ। ਮੂੰਹ ਨਾ ਲਾਓ, ਤੁਸੀਂ ਸਾਰੇ ਹੀ ਜਾਣਦੇ ਹੋ ਕਿਹੜੇ ਅਕਾਲੀ ਲੀਡਰ ਨੇ ਇਹ ਗੁਰਦੁਆਰਾ ਸਾਹਿਬ ਭਗੜਾਣਾ ਦੇ ਵਿੱਚ ਬੰਦਾ ਲਗਾ ਕੇ ਇਹ ਸੰਗਤ ਦੇ ਪੈਸੇ ਜਿਹੜਾ ਇਹ ਇਸ਼ਤਿਹਾਰਾਂ ਦੇ ਵਿੱਚ ਲੁਟਾਇਆ ਜਾ ਰਿਹਾ ਹੈ। ਧੰਨਵਾਦ ਜੀ।